ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਸਨਮੁਖ। ਸਤਿਕਾਰਯੋਗ ਸਿੰਘ ਸਾਹਿਬ ਜੀਓ, ਬੀਤੇ ਵਰ੍ਹੇ 2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੀ ਫਸੀਲ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੂੰ ਸੇਵਾ ਰੂਪੀ ਇੱਕ ਸਜ਼ਾ ਲਾਈ ਸੀ। ਉਹ ਸਜ਼ਾ ਨੂੰ ਇਨ ਬਿਨ ਜੋ ਆਪ ਜੀ ਦਾ ਹੁਕਮ ਸੀ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਸਿਰ ਮੱਥੇ ਪ੍ਰਵਾਨ ਕਰਦਿਆਂ ਨਿਭਾਇਆ। ਆਪ ਜੀ ਨੇ ਹੁਕਮ ਕੀਤਾ ਸੀ ਕਿ ਗੁਰਧਾਮਾਂ ਦੇ ਤਖਤਾਂ ਦੇ ਬਾਹਰ ਜਿਹੜੀਆਂ ਡਿਉਢੀਆਂ ਨੇ, ਜਿੱਥੋਂ ਮੁੱਖ ਗੇਟ ਨੇ, ਉੱਥੇ ਪਹਿਰੇਦਾਰੀ ਦਾ ਲਿਬਾਸ ਪਾ ਕੇ ਬੈਠਣਾ, ਉਹ ਬੈਠੇ ਜੀ। ਆਪ ਜੀ ਨੇ ਹੁਕਮ ਕੀਤਾ ਸੀ ਜੂਠੇ ਭਾਂਡਿਆਂ ਦੀ ਸੇਵਾ ਕਰਨ ਦਾ, ਉਹ ਸੇਵਾ ਨਿਭਾਈ ਜੀ। ਆਪ ਜੀ ਨੇ ਹੁਕਮ ਕੀਤਾ ਸੀ ਕਿ ਫਲੱਸ਼ ਬਾਥਰੂਮਾਂ ਦੀ ਸਫਾਈ ਕਰਨੀ ਹੈ ਗਲਤ ਤਖਤੀਆਂ ਪਾ ਕੇ, ਉਹ ਵੀ ਲੀਡਰਸ਼ਿਪ ਨੇ ਨਿਭਾਈ ਜੀ। ਆਪ ਜੀ ਨੇ ਹੁਕਮ ਕੀਤਾ ਸੀ ਝਾੜੂ ਲਾਉਣ ਦਾ, ਉਹ ਝਾੜੂ ਦੀ ਸੇਵਾ ਜਿਹਨੂੰ ਜਿਹਨੂੰ ਪ੍ਰਾਪਤ ਹੋਈ ਉਹਨੇ ਨਿਭਾਈ ਜੀ, ਜੋ ਆਪ ਜੀ ਦਾ ਹੁਕਮ ਸੀ। ਉਸ ਤੋਂ ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਖਿਮਾ ਜਾਚਨਾ ਕਰਕੇ ਆਪ ਜੀ ਦੇ ਦਫ਼ਤਰ ਪਾਸੋਂ ਸਾਰੀ ਹੀ ਲੀਡਰਸ਼ਿਪ ਨੇ ਜਿਨ੍ਹਾਂ ਜਿਨ੍ਹਾਂ ਨੂੰ ਸੇਵਾ ਲੱਗੀ ਸੀ, ਉਹਨਾਂ ਨੇ ਸਰਟੀਫਿਕੇਟ ਪ੍ਰਾਪਤ ਕੀਤੇ ਕਿ ਇਹ ਸੇਵਾ ਜਿਹੜੀ ਹੈ ਇਨ ਬਿਨ ਹੁਕਮਾਂ ਸਦਕਾ ਮੁਕੰਮਲ ਹੋ ਚੁੱਕੀ ਹੈ। ਸਿੰਘ ਸਾਹਿਬ ਜੀ, ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਕੁਝ ਆਗੂ ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਸੇਵਾਵਾਂ ਤੋਂ ਭਗੌੜਾ ਕਰਾਰ ਦੇ ਰਹੇ ਆ, ਜਦ ਕਿ ਆਪ ਜੀ ਦੇ ਹੁਕਮਾਂ ਸਦਕਾ ਇਨ ਬਿਨ ਸੇਵਾਵਾਂ ਨਿਭਾਈਆਂ ਗਈਆਂ ਤੇ ਆਪ ਜੀ ਦੇ ਦਫ਼ਤਰ ਦਾ ਸਰਟੀਫਿਕੇਟ ਜਿਹੜਾ ਹੈ ਸਮੁੱਚੀ ਲੀਡਰਸ਼ਿਪ ਦੇ ਕੋਲ ਹੈ। ਕਿ ਜਿਹੜੇ ਇਹ ਲੋਕ ਨੇ, ਇਹ ਭਗੌੜਾ ਕਰਾਰ ਦੇਣ ਵਾਲੇ ਜਾਂ ਭਗੌੜਾ ਸ਼ਬਦ ਵਰਤਣ ਵਾਲੇ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਹੁਕਮਾਂ ਦੀਆਂ ਧੱਜੀਆਂ ਨਹੀਂ ਉਡਾ ਰਹੇ? ਕੀ ਇਹ ਲੋਕ ਜਿਹੜੇ ਵਾਰ-ਵਾਰ ਇਹ ਗੱਲ ਕਹਿ ਰਹੇ ਆ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਆਪ ਜੀ ਦੇ ਦਫ਼ਤਰ ਤੋਂ ਸਰਟੀਫਿਕੇਟ ਪ੍ਰਾਪਤ ਕੀਤੇ ਆ, ਕੀ ਉਹ ਸਰਟੀਫਿਕੇਟ ਨੂੰ ਝੂਠਾ ਕਰਾਰ ਨਹੀਂ ਦੇ ਰਹੇ? ਕੀ ਇਹ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਸਿਧਾਂਤ ਨੂੰ ਨੀਵਾਂ ਨਹੀਂ ਵਿਖਾ ਰਹੇ? ਮੈਂ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਹਾਂ ਸਤਿਕਾਰਯੋਗ ਸਿੰਘ ਸਾਹਿਬ ਜੀਓ ਕਿ ਜਦੋਂ ਵੀ ਖਾਸ ਕਰਕੇ ਜਿਹੜੇ ਸੁਧਾਰ ਲਹਿਰ ਵਾਲਿਆਂ ਦੇ ਵਿੱਚੋਂ ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਸਿੰਘ ਇਆਲੀ ਜਾਂ ਇਕਬਾਲ ਸਿੰਘ ਝੁੰਦਾ ਕਿਸੇ ਨਾ ਕਿਸੇ ਬਹਾਨੇ ਖਬਰਾਂ 'ਚ ਆਉਣ ਲਈ ਆਪ ਜੀ ਦੇ ਦਫ਼ਤਰ ਨਾਲ ਸੰਪਰਕ ਕਰਦੇ ਆ, ਆਪ ਜੀ ਨੂੰ ਮਿਲ ਕੇ ਤੇ ਬਾਹਰ ਨਿਕਲ ਕੇ ਤੇ ਫੇਰ ਆਪ ਜੀ ਦੇ ਪਰਥਾਏ ਮੀਡੀਆ ਨੂੰ ਸੰਬੋਧਨ ਕਰਦੇ ਆ ਤੇ ਉੱਥੇ ਵਾਰ-ਵਾਰ ਇਹ ਭਗੌੜਾ ਸ਼ਬਦ ਦਾ ਵੀ ਇਸਤੇਮਾਲ ਕਰਦੇ ਆ। ਕੀ ਸਿੰਘ ਸਾਹਿਬ ਜੀ, ਇਸ ਗੱਲ ਤੋਂ ਆਪ ਜੀ ਚੰਗੀ ਤਰ੍ਹਾਂ ਜਾਣੂ ਹੋ ਕਿ ਸ਼੍ਰੋਮਣੀ ਅਕਾਲੀ ਦਲ ਭਗੌੜਾ ਹੋਇਆ ਆਪਦੇ ਹੁਕਮ ਤੋਂ? ਰਹਿ ਗਈ ਗੱਲ ਸੱਤ ਮੈਂਬਰੀ ਕਮੇਟੀ ਦੀ, ਜੋ ਸਤਿਕਾਰਯੋਗ ਸਿੰਘ ਸਾਹਿਬ ਜੀ ਆਪ ਜੀ ਨੇ ਇਹਨਾਂ ਨੂੰ ਨਿਗਰਾਨ ਲਾਇਆ ਸੀ। ਜਦ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਤੇ ਆਪ ਜੀ ਦੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਸੀ ਕਿ ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਹੈ, ਇਹ ਚੰਗੀ ਗੱਲ ਹੈ ਤੇ ਜਿਹੜੇ ਸੱਤ ਮੈਂਬਰੀ ਕਮੇਟੀ ਹੈ ਉਹ ਇਹਦੀ ਨਿਗਰਾਨੀ ਕਰੇ।
ਹੁਣ ਸਤਿਕਾਰਯੋਗ ਸਿੰਘ ਸਾਹਿਬ ਜੀਓ, ਇਹ ਜਿਹੜੇ ਤਿੰਨ ਮੈਂਬਰ ਨੇ, ਇਹਨਾਂ ਤਿੰਨਾਂ ਮੈਂਬਰਾਂ ਨੂੰ ਵੀ ਥਾਂ ਥਾਂ ਤੇ ਅਬਜ਼ਰਵਰ ਲਾਇਆ ਗਿਆ। ਨਾਲ ਸੰਤਾ ਸਿੰਘ ਉਮੈਦਪੁਰੀ ਸਾਹਿਬ ਹੋਣਾਂ ਨੂੰ ਵੀ ਅਬਜ਼ਰਵਰ ਲਾਇਆ ਗਿਆ, ਜੋ ਕਿ ਭਰਤੀ ਪ੍ਰਕਿਰਿਆ ਦੀ ਨਿਗਰਾਨੀ ਵਾਸਤੇ। ਇਹ ਚਾਰੇ ਦੇ ਚਾਰੇ ਉਸ ਗੱਲ ਤੋਂ ਭਗੌੜੇ ਹੋ ਗਏ ਤੇ ਭਗੌੜਾ ਇਹ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਨੂੰ ਦੱਸਦੇ ਆ। ਉਸ ਭਗੌੜੇ ਸ਼ਬਦ ਨੂੰ ਅੱਜ ਸਮੁੱਚੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਇਸਤੇਮਾਲ ਕਰਨ ਲੱਗ ਪਈਆਂ। ਤੇ ਸਤਿਕਾਰਯੋਗ ਸਿੰਘ ਸਾਹਿਬ ਜੀਓ, ਜਿਹੜਾ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਸਨਮੁਖ ਅਰਜ਼ੋਈਆਂ ਕਰਦਾ ਹੈ, ਬੇਨਤੀਆਂ ਕਰਦਾ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਨੂੰ ਆਪਣਾ ਸਿਧਾਂਤ ਮੰਨਦਾ ਹੈ, ਆਪਣਾ ਸਾਰਾ ਕੁਝ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਕਰਦਾ ਹੈ, ਉਸ ਅਕਾਲੀ ਦਲ ਨੇ ਜੋ ਸਜ਼ਾਵਾਂ ਵੀ ਭੁਗਤ ਲੀਆਂ ਤੇ ਅੱਜ ਫਿਰ ਦੋ ਚਾਰ ਲੋਕ ਉੱਠ ਕੇ ਉਹਨੂੰ ਭਗੌੜਾ ਕਰਾਰ ਦੇਣ ਤੇ ਉਹ ਘੜੀ ਪਿੱਛੋਂ ਆਪ ਜੀ ਨਾਲ ਸੰਪਰਕ ਕਰਦੇ ਆ, ਕੀ ਇਹਨਾਂ ਲੋਕਾਂ ਦੀ ਜ਼ੁਬਾਨ ਨਹੀਂ ਰੋਕੀ ਜਾ ਸਕਦੀ? ਕੀ ਇਹਨਾਂ ਲੋਕਾਂ ਤੇ ਇਸ ਗੱਲ ਦੀ ਕਾਰਵਾਈ ਨਹੀਂ ਹੋ ਸਕਦੀ ਕਿ ਇਹ ਲੋਕ ਕਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਭਗੌੜਾ ਕਹਿ ਰਹੇ ਆ? ਜਦੋਂ ਸਾਰੀਆਂ ਸਜ਼ਾਵਾਂ ਭੁਗਤ ਲੀਆਂ, ਆਪ ਜੀ ਦਫ਼ਤਰ ਤੋਂ ਸਰਟੀਫਿਕੇਟ ਪ੍ਰਾਪਤ ਕਰ ਲਿਆ, ਇਹ ਕਿਉਂ ਲੋਕਾਂ ਦੇ ਵਿੱਚ ਇੱਕ ਭਰਮਜਾਲ ਪੈਦਾ ਕਰ ਰਹੇ ਆ? ਫੇਰ ਇੱਕ ਗੱਲ ਵੱਡੀ ਹੋਰ ਹੈ ਜੀ, ਪਤਾ ਨਹੀਂ ਇਹਨਾਂ ਦੇ ਜਦੋਂ ਮੂੰਹ ਲਟਕੇ ਹੁੰਦੇ ਨੇ, ਆਪ ਅੰਦਰੋਂ ਇਹਨਾਂ ਨੂੰ ਝਿੜਕੇ ਘੱਲਦੇ ਹੋ, ਜਿਵੇਂ ਅੱਜ ਅਸੀਂ ਵੇਖਿਆ ਕਿ ਐਂ ਲੱਗਾ ਕਿ ਜਿਵੇਂ ਆਪ ਜੀ ਨੇ ਇਹਨਾਂ ਨੂੰ ਪੂਰੀ ਤਸੱਲੀ ਕਰਾ ਕੇ ਬਾਹਰ ਭੇਜੀ ਹੈ, ਤੇ ਬਾਹਰ ਆ ਕੇ ਉਹ ਤੁਹਾਡੇ ਵੱਲੋਂ ਵਾਰ-ਵਾਰ ਇਹ ਬਿਆਨ ਦਿੰਦੇ ਆ। ਮੈਂ ਬੜੀ ਵਾਰ ਵੇਖ ਲਿਆ, ਗੁਰਪ੍ਰਤਾਪ ਸਿੰਘ ਵਡਾਲਾ ਤੁਹਾਡੇ ਵੱਲੋਂ ਆ ਕੇ ਬਿਆਨ ਦਿੰਦਾ ਹੈ, ਜਿਵੇਂ ਕਿ ਉਹ ਮੁੱਖ ਬੁਲਾਰਾ ਹੋਵੇ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦਾ, ਤੇ ਉੱਥੇ ਵਾਰ-ਵਾਰ ਅਕਾਲੀ ਦਲ ਨੂੰ ਭਗੌੜਾ ਕਰਾਰ ਦੱਸਣ ਦੀ ਕੋਸ਼ਿਸ਼ ਕਰਦਾ ਹੈ। ਪਤਾ ਨਹੀਂ ਇਹ ਕਿਸ ਮਿੱਟੀ ਦੇ ਬਣੇ ਆ। ਮੈਂ ਬੇਨਤੀ ਕਰਨੀ ਚਾਹੁੰਦਾ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਸਨਮੁਖ ਕਿ ਇਹਨਾਂ ਲੋਕਾਂ ਨੂੰ ਤਕੀਦ ਕੀਤੀ ਜਾਵੇ, ਇਹਨਾਂ ਲੋਕਾਂ ਨੂੰ ਨਸੀਹਤ ਦਿੱਤੀ ਜਾਵੇ ਕਿ ਖਬਰਦਾਰ ਜੇ ਕਿਸੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਭਗੌੜਾ ਕਰਾਰ ਦੇਣ ਦੀ ਗੱਲ ਕੀਤੀ ਜਾਂ ਭਗੌੜਾ ਗੱਲ ਸ਼ਬਦ ਵਰਤਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਸਨਮੁਖ ਹੋ ਕੇ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ। ਇੱਕੋ ਇੱਕ ਆਗੂ ਮੇਨ ਸੀ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹਨੇ ਝੋਲੀ ਅੱਡ ਲਈ ਸਿੰਘ ਸਾਹਿਬ ਜੀ, ਜੋ ਆਪ ਜੀ ਨੇ ਹੁਕਮ ਕੀਤਾ, ਜੋ ਆਪ ਜੀ ਨੇ ਫਸੀਲ ਤੋਂ ਬੋਲਿਆ, ਉਹਨਾਂ ਨੇ ਕਿਹਾ ਪ੍ਰਵਾਨ ਹੈ, ਪ੍ਰਵਾਨ ਹੈ। ਇੱਕ ਵਾਰੀ ਵੀ ਕਿਤੇ ਜਿੱਦ ਨਹੀਂ ਕੀਤੀ, ਇੱਕ ਵਾਰੀ ਵੀ ਆਪ ਜੀ ਦੇ ਸ਼ਬਦ ਨੂੰ ਕੱਟਣ ਦੀ ਕੋਸ਼ਿਸ਼ ਨਹੀਂ ਕੀਤੀ, ਔਰ ਜਿਵੇਂ ਜੋ ਸੇਵਾਵਾਂ ਆਪ ਜੀ ਨੇ ਲਾਈਆਂ, ਉਹ ਸੇਵਾਵਾਂ ਨਿਭਾਈਆਂ, ਚਾਹੇ ਕਿ ਉਹਨਾਂ ਦੀ ਜ਼ਿੰਦਗੀ ਵੀ ਖਤਰੇ 'ਚ ਪੈ ਗਈ ਸੀ, ਪਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਭਰੋਸੇ ਉਹ ਸੇਵਾਵਾਂ ਤੇ ਅਡੋਲ ਰਹੇ। ਅੱਜ ਇਹ ਲੋਕ ਉੱਠ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਭਗੌੜਾ ਕਰਾਰ ਦੇਣ ਦੀ ਗੱਲ ਕਰਦੇ ਐ, ਔਰ ਜਿਹੜੇ ਇਹਨਾਂ ਦੇ ਵੱਲ ਵੇਖ ਕੇ ਕਾਂਗਰਸ ਦੀ ਜਮਾਤ ਹੈ, ਭਾਰਤੀ ਜਨਤਾ ਪਾਰਟੀ ਦੀ ਜਮਾਤ ਹੈ, ਆਮ ਆਦਮੀ ਪਾਰਟੀ ਦੀ ਜਮਾਤ ਹੈ, ਉਹ ਵੀ ਲਾਲਾ ਲਾਲਾ ਇਸੇ ਗੱਲ ਦੀ ਧਰੀ ਬੈਠੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਭਗੌੜਾ ਹੋ ਗਿਆ। ਸਤਿਕਾਰਯੋਗ ਸਿੰਘ ਸਾਹਿਬ ਜੀਓ, ਇਹਨਾਂ ਲੋਕਾਂ ਤੇ ਰੋਕ ਲਾਓ। ਇਹ ਕਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਭਗੌੜਾ ਕਰਾਰ ਦੇ ਰਹੇ ਨੇ, ਕਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਭਗੌੜਾ ਕਹਿ ਕੇ ਸ਼ਬਦ ਵਰਤ ਰਹੇ ਨੇ, ਜਦ ਕਿ ਭਗੌੜੇ ਖੁਦ ਨੇ।
ਜਾਣ ਬੁੱਝ ਕੇ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਵੱਲੋਂ ਇਹ ਆ ਕੇ ਸੰਬੋਧਨ ਕਰਦੇ ਆ, ਜਦ ਕਿ ਇਹਨਾਂ 'ਚ ਮੇਰੇ ਖਿਆਲ ਦੇ ਵਿੱਚ ਤਾਂ ਅਜੇ ਤੱਕ ਪੂਰਨ ਗੁਰਸਿੱਖ ਹੀ ਕੋਈ ਨਹੀਂ ਹੈਗਾ। ਮੇਰੇ ਖਿਆਲ ਦੇ ਵਿੱਚ ਤਾਂ ਇਹ ਸਾਰੇ ਹੀ ਪਤਿਤ ਹੋਣਗੇ ਜਿੰਨੇ ਤਿੰਨ ਕੁ ਜਣੇ ਬਿਆਨ ਦਿੰਦੇ ਆ। ਪਹਿਲੀ ਬੇਨਤੀ ਤਾਂ ਇਹ ਆ ਸਤਿਕਾਰਯੋਗ ਸਿੰਘ ਸਾਹਿਬ ਜੀਓ, ਜਿਸ ਵੇਲੇ ਇਹਨਾਂ ਨੂੰ ਕਮੇਟੀ 'ਚ ਪਾਇਆ ਗਿਆ ਸੀ, ਆਪ ਜੀ ਨੇ ਇਸ ਗੱਲ ਦੀ ਜ਼ਰੂਰ ਖੋਜ ਕਰਨੀ ਸੀ ਕਿ ਤੁਹਾਡੇ ਚੋਂ ਭਾਈ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ, ਤੁਹਾਡੇ ਤੋਂ ਕਿਸੇ ਤਰੀਕੇ ਨਾਲ ਕੋਈ ਪਤਿਤ ਤਾਂ ਨਹੀਂ ਹੈਗਾ, ਤੁਸੀਂ ਪੂਰਨ ਤੌਰ ਤੇ ਗੁਰਸਿੱਖ ਅੰਮ੍ਰਿਤਧਾਰੀ ਹੋ। ਜੇਕਰ ਤੁਸੀਂ ਅੰਮ੍ਰਿਤਧਾਰੀ ਹੋ, ਪੂਰਨ ਗੁਰ ਸਿਧਾਂਤ ਦੇ ਨਾਲ ਚੱਲਣ ਵਾਲੇ ਹੋ, ਤੇ ਫਿਰ ਤੁਹਾਨੂੰ ਕਮੇਟੀ 'ਚ ਪਾਇਆ ਜਾਏਗਾ। ਇੱਥੇ ਆ ਕੇ ਸਮੁੱਚੀ ਸੰਗਤ ਵਿੱਚ ਵੀ ਸ਼ੰਕਾ ਜ਼ਾਹਰ ਪੈਦਾ ਹੁੰਦਾ ਹੈ ਕਿ ਇਹ ਲੋਕ ਜਿਹੜੇ ਵਾਰ-ਵਾਰ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਦਫ਼ਤਰ ਜਾਂਦੇ ਆ, ਵਾਰ-ਵਾਰ ਜਥੇਦਾਰ ਸਾਹਿਬ ਜੀ ਦਾ ਨਾਮ ਵਰਤ ਰਹੇ ਆ, ਇਹ ਪੂਰਨ ਤੌਰ ਤੇ ਗੁਰਸਿੱਖ ਹੀ ਨਹੀਂ ਹੈਗੇ। ਇਹ ਤਾਂ ਅਜੇ ਤੱਕ ਸਿੱਖੀ ਸਿਧਾਂਤ ਨੂੰ ਨਹੀਂ ਮੰਨਦੇ। ਇਹ ਤਾਂ ਹੋ ਸਕਦਾ ਸ਼ਾਮ ਨੂੰ ਗਲਾਸੀ ਵੀ ਆਪਸ ਵਿੱਚ ਖੜਕਾਉਂਦੇ ਹੋਣਗੇ। ਪਰ ਸਤਿਕਾਰਯੋਗ ਸਿੰਘ ਸਾਹਿਬ ਜੀਓ, ਇਹ ਜਿਹੜੀਆਂ ਗੱਲਾਂ ਨੇ ਨਾ, ਜਦੋਂ ਅਸੀਂ ਲੋਕਾਂ 'ਚ ਸੰਗਤ 'ਚ ਬੈਠਦੇ ਹਾਂ, ਉੱਥੇ ਵਿਚਾਰ ਚਰਚਾ ਬਣਦੀ ਹੈ, ਸੰਗਤ ਦੇ ਮਨਾਂ ਨੂੰ ਵੱਡੀ ਵੱਡੀ ਠੇਸ ਪਹੁੰਚਦੀ ਹੈ, ਕਿਉਂਕਿ ਸ੍ਰੀ ਅਕਾਲ ਤਖ਼ਤ ਸਾਹਿਬ ਮਹਾਨ ਹੈ। ਇਹ ਮਹਾਨ ਜਿਹੜੇ ਸ਼ਬਦ ਨੇ, ਉਹ ਇਸੇ ਕਰਕੇ ਨਾਲ ਜੁੜੇ ਨੇ ਕਿ ਜਿਹੜਾ ਵੀ ਸਿੱਖ ਹੈ, ਉਹ ਹਮੇਸ਼ਾ ਹੀ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਸ਼ਰਨੀ ਪੈਂਦਾ, ਚਰਨੀ ਪੈਂਦਾ ਹੈ। ਸੋ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵਾਰ-ਵਾਰ ਇਹ ਜਿਹੜਾ ਵਡਾਲਾ, ਅਯਾਲੀ ਜਾਂ ਝੁੰਦਾ ਜਾਂ ਬੀਬੀ ਜਗੀਰ ਕੌਰ ਜਾਂ ਚੰਦੂ ਮਾਜਰਾ, ਇਹ ਜਿੰਨਾ ਲਾਣਾ ਅਕਾਲੀ ਦਲ ਚੋਂ ਭਗੌੜਾ ਹੈ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਭਗੌੜਾ ਕਰਾਰ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਰ ਬੇਨਤੀ ਜ਼ਰੂਰ ਕਿ ਜੋ ਸਰਟੀਫਿਕੇਟ ਆਪ ਜੀ ਦੇ ਦਫ਼ਤਰ ਵੱਲੋਂ ਜਾਰੀ ਹੋਇਆ ਸੇਵਾਵਾਂ ਨਿਭਾਉਣ ਦਾ, ਜੇ ਤਾਂ ਉਹ ਭਗੌੜੇ ਕਰਕੇ ਦਿੱਤਾ ਗਿਆ ਹੈ, ਤੇ ਫਿਰ ਤਾਂ ਅਸੀਂ ਵੀ ਮੰਨ ਲੈਂਦੇ ਵੀ ਅਕਾਲੀ ਦਲ ਭਗੌੜਾ ਹੈ। ਜੇਕਰ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਦਫ਼ਤਰ ਵੱਲੋਂ ਇਹ ਸਰਟੀਫਿਕੇਟ ਜਾਰੀ ਹੋਇਆ ਕਿ ਪੂਰਨ ਸੇਵਾਵਾਂ ਨਿਭਾਈਆਂ ਜਾ ਚੁੱਕੀਆਂ ਨੇ, ਫਿਰ ਤਾਂ ਤੁਸੀਂ ਆਪ ਹੀ ਕਿਰਪਾ ਕਰੋ, ਦੱਸੋ ਸੰਗਤ ਨੂੰ ਸਾਹਮਣੇ ਕਿ ਅਕਾਲੀ ਦਲ ਭਗੌੜਾ ਕਿਸ ਗੱਲੋਂ ਹੋਇਆ, ਅਕਾਲੀ ਦਲ ਭਗੌੜਾ ਕਿਸ ਪਾਸਿਓਂ ਹੈ, ਕਿਉਂ ਇਹ ਲੋਕ ਏਜੰਸੀਆਂ ਦੇ ਅੜਿੱਕੇ ਚੜ੍ਹ ਕੇ, ਵੱਡੀਆਂ ਤਾਕਤਾਂ ਦੇ ਅੜਿੱਕੇ ਚੜ੍ਹ ਕੇ ਇੱਕ ਰੇੜਕਾ ਹੀ ਨਹੀਂ ਖਤਮ ਹੋਣ ਦੇਣਾ ਚਾਹੁੰਦੇ। ਵਾਰ-ਵਾਰ, ਵਾਰ-ਵਾਰ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਕੋਲ ਜਾ ਕੇ ਕਿਹੜੀ ਇਹੋ ਜਿਹੀ ਵੱਡੀ ਪ੍ਰਾਪਤੀ ਇਹ ਗਿਣਨਾ ਚਾਹੁੰਦੇ ਨੇ? ਕਿਹੜੀ ਕੋਈ ਸਿੱਖ ਧਰਮ ਦੇ ਪ੍ਰਚਾਰ ਦੀ ਗੱਲ ਕਰਨੀ ਚਾਹੁੰਦੇ ਨੇ? ਕਿਹੜਾ ਇਹਨਾਂ ਨੇ ਪ੍ਰਚਾਰ ਪ੍ਰਸਾਰ ਕਰਨਾ ਕੋਈ ਸਿੱਖ ਕੌਮ ਦਾ, ਕਿ ਵਾਰ-ਵਾਰ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਨੂੰ ਇਧਰਲੇ ਪਾਸੇ ਹੀ ਉਲਝਾਇਆ ਜਾ ਰਿਹਾ ਹੈ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਜੀ ਦੇ ਇੰਨ ਬਿੰਨ ਹੁਕਮਾਂ ਸਦਕਾ ਸਾਰੀਆਂ ਸੇਵਾਵਾਂ ਨਿਭਾਈਆਂ, ਆਪ ਜੀ ਦੇ ਦਫ਼ਤਰ ਦੇ ਵੱਲੋਂ ਜਾਰੀ ਹੋਏ ਸਰਟੀਫਿਕੇਟ ਨੂੰ ਝੂਠਾ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਲੋਕਾਂ ਦੀ ਜ਼ੁਬਾਨ ਨੂੰ ਬੰਦ ਕੀਤਾ ਜਾਵੇ, ਇਹਨਾਂ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਜਿਹੜੇ ਕਮੇਟੀ ਵਾਲੇ ਲੋਕ ਨੇ, ਪਹਿਲਾਂ ਇਹਨਾਂ ਤੋਂ ਪ੍ਰਣ ਲਿਆ ਜਾਵੇ ਕਿ ਇਹ ਵਾਕਿਆ ਹੀ ਗੁਰਸਿੱਖੀ ਵਾਲੇ ਸਿਧਾਂਤ ਅਨੁਸਾਰ ਔਰ ਪੂਰੇ ਸਿੰਘ ਸਜੇ ਹਨ, ਤੇ ਤਾਂ ਹੀ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਬਣਾਈ ਕਿਸੇ ਕਮੇਟੀ 'ਚ ਪੈ ਸਕਦੇ ਆ, ਤਾਂ ਹੀ ਜਾ ਕੇ ਵਾਰ-ਵਾਰ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਅੱਗੇ ਬੇਨਤੀ ਕਰ ਸਕਦੇ ਆ। ਪਰ ਜੋ ਲਹਿਜਾ ਇਹਨਾਂ ਨੇ ਅਪਣਾਇਆ ਹੋਇਆ, ਮੈਨੂੰ ਨਹੀਂ ਲੱਗਦਾ ਕਿ ਇਹਨਾਂ ਵਿੱਚ ਕੋਈ ਗੁਰਸਿੱਖੀ ਸਿਧਾਂਤ ਵਾਲੀ ਗੱਲ ਕੋਈ ਵੀ ਨੇੜੇ ਤੇੜੇ ਢੁਕਦੀ ਹੋਵੇਗੀ। ਇਹ ਜ਼ਰੂਰ ਬੇਨਤੀਆਂ ਨੂੰ ਪ੍ਰਵਾਨ ਕਰਨਾ ਔਰ ਇਹਨਾਂ ਦੇ ਸਿਧਾਂਤਕ ਪੱਖ ਨੂੰ ਜ਼ਰੂਰ ਆਪ ਮਾਪਣਾ ਜੀ, ਅਤੇ ਵਾਰ-ਵਾਰ ਜਿਹੜੇ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਭਗੌੜਾ ਦੀ ਗੱਲ ਕਰਦੇ ਆ, ਇਸ ਗੱਲ ਤੇ ਰੋਕ ਲਾਈ ਜਾਵੇ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਾਂ ਦੀ ਉਲੰਘਣਾ ਹੈ। ਸ੍ਰੀ ਅਕਾਲ ਤਖ਼ਤ ਸਾਹਿਬ ਜੀ ਵੱਲੋਂ ਜਾਰੀ ਹੋਏ ਸਰਟੀਫਿਕੇਟ ਦੀ ਇੱਕ ਵੱਡੀ ਉਲੰਘਣਾ ਹੈ ਜੋ ਇਹ ਲੋਕ ਕਰਨਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਇਹ ਮਨਸੂਬਾ ਬਣਾਉਣਾ ਚਾਹੁੰਦੇ ਆ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦਾ ਸਿਧਾਂਤ ਨੀਵਾਂ ਹੋਵੇ, ਕੋਈ ਵੀ ਜਿਹੜਾ ਗੁਰਸਿੱਖ ਹੈ ਉਹ ਇਸ ਗੱਲ ਪਾਸੇ ਨਾ ਤੁਰੇ ਕਿ ਜੇ ਸਾਹੀ ਸਜ਼ਾ ਭੁਗਤ ਲਈ ਤੇ ਫੇਰ ਵੀ ਅਸੀਂ ਇਸ ਤਰ੍ਹਾਂ ਭਗੌੜੇ ਹੀ ਰਹਿਣਾ, ਫੇਰ ਵੀ ਅਸੀਂ ਭਗੌੜੇ ਹੀ ਆ। ਪਰ ਇਹ ਗੱਲਾਂ ਵੀ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਰਹੀਆਂ ਨੇ। ਇਹਨਾਂ ਨੂੰ ਕਿਰਪਾ ਕਰਕੇ ਰੋਕਣ ਦੀ ਜਿਹੜੀ ਹੈ ਆਪ ਕਿਰਪਾਲਤਾ ਕਰੋ, ਇਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ।